ਤਖਤ ਦੇ ਥੱਲੇ ਕੀ ਬੇਈਮਾਨੀ, ਹੇਰਾ ਫੇਰੀ। ਹੁਣ ਪਤਾ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਔਰੰਗਜ਼ੇਬ ਮਰ ਗਿਆ, ਇਹ ਪਾਪ ਦਾ ਜਿਹੜਾ ਬੂਟਾ ਲਾਤਾ ਉਹਨੇ, ਜੁਰਮ ਦਾ ਜਿਹੜਾ ਬੂਟਾ ਲਾਤਾ ਨੇ, ਇਹਦਾ ਫਲ ਚੰਗਾ ਨਹੀਂ ਹੋਣਾ, ਇਹਦਾ ਫਲ ਚੰਗਾ ਨਹੀਂ ਹੋਣਾ। ਕਿਉਂ ਚੰਗਾ ਨਹੀਂ ਹੋਣਾ? ਕਿਉਂਕਿ ਨੀਂਹ ਪਾਪ ਦੀ ਆ, ਨੀਂਹ ਪਾਪ ਦੀ ਆ। ਇੱਕ ਪਾਤਸ਼ਾਹ ਨੇ ਸਾਨੂੰ ਗੱਲ ਸਮਝਾਈ ਗੁਰਬਾਣੀ ਵਿੱਚ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ। ਉਹ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ ਤੇ ਮੂਇਆਂ ਸਾਥ ਨਾ ਜਾਈ। ਕਹਿੰਦੇ ਇਨਸਾਨ ਇਹ ਜਿਸ ਪਾਸੇ ਤੋਂ ਚੱਲਿਆ ਹੋਇਆ ਹੈ ਧਨ ਦੌਲਤ ਇਕੱਠਾ ਕਰਨ ਵਾਸਤੇ, ਕੇਵਲ ਇਹ ਪਾਪ ਤੋਂ ਬਗੈਰ ਨਹੀਂ ਇਕੱਠਾ ਹੁੰਦਾ। ਤੇ ਪਾਪ ਕੀ ਹੈ? ਹੇਰਾ ਫੇਰੀ, ਠੱਗੀ ਠੋਰੀ, ਬੇਈਮਾਨੀ, ਇਹ ਪਾਪ ਹੀ ਹੈ ਨਾ। ਤੇ ਨੇਕ ਕਮਾਈ ਕੀ ਆ? ਉਹ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ। ਕਮਾਈ ਧਰਮੀ ਨੇ ਵੀ ਕਰਨੀ ਆ, ਕਮਾਈ ਪਾਪੀ ਨੇ ਵੀ ਕਰਨੀ ਆ। ਪਾਪੀ ਦਾ ਢੰਗ ਹੋਰ ਆ ਤੇ ਧਾਰਮਿਕ ਦਾ ਹੋਰ ਆ। ਪਤਾ ਸੀ ਕਿ ਨੀਂਹ ਪਾਪ ਦੀ ਰੱਖੀ ਗਈ ਆ ਔਰੰਗਜ਼ੇਬ ਦੇ ਕੋਲੋਂ। ਜਿੱਦਾਂ ਇਹਨੇ ਆਪਣਾ ਕਤਲੇਆਮ ਕਰਕੇ ਪਰਿਵਾਰ ਤੇ ਹੋਰ ਸਾਰੇ ਪਬਲਿਕ ਦੇ ਪਬਲਿਕ ਦੇ ਲੋਕ ਇਹਨੇ ਮਾਰੇ ਖਪਾਏ ਤੇ ਰਾਜ ਤੇ ਬੈਠਾ, ਅੱਜ ਇਹ ਮਰ ਗਿਆ ਏ, ਇਹਦੇ ਤਖਤ ਦਾ ਕੋਈ ਨਾ ਕੋਈ ਮਾਲਕ ਬਣੂਗਾ ਤੇ ਮਰੂਗਾ ਉਹ ਬਣੂਗਾ ਉਹ ਵੀ ਜਿਹੜਾ ਕਤਲੇਆਮ ਕਰੂਗਾ। ਤੇ ਭਾਵੇਂ ਔਰੰਗਜ਼ੇਬ ਨੇ ਯਤਨ ਕੀਤਾ ਬਈ ਪਰਿਵਾਰ ਵਿੱਚ ਏਕਤਾ ਬਣੀ ਰਵੇ, ਪੰਜ ਮੁੰਡੇ ਸੀ ਉਹਦੇ, ਪੰਜਾਂ ਦੋ ਪਹਿਲਾਂ ਮਰ ਗਏ ਸੀ, ਤਿੰਨ ਰਹਿ ਗਏ ਸੀ। ਹੁਣ ਬੈਠ ਬੈਠਾ ਤਿੰਨਾਂ ਚੋਂ ਇੱਕ ਨੇ ਸੀ, ਪਰ ਦਾਅਵਾ ਕਰਤਾ ਤਿੰਨਾਂ ਨੇ ਵੀ ਅਸੀਂ ਰਾਜੇ ਹਾਂ। ਦੂਜਾ ਫਿਰ ਇੱਕ ਕਹਿੰਦਾ ਮੈਂ ਰਾਜਾ, ਦੂਜਾ ਕਹਿੰਦਾ ਮੈਂ ਰਾਜਾ, ਤੀਜਾ ਕਹਿੰਦਾ ਮੈਂ ਰਾਜਾ। ਉਸ ਟਾਈਮ ਜਦੋਂ ਔਰੰਗਜ਼ੇਬ ਮਰਿਆ ਤੇ ਅਫਗਾਨ ਅਫਗਾਨ ਦੇਸ਼ ਜਿੱਥੇ ਜਿਹੜਾ ਜਮਰੌਦ ਦਾ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਨੇ ਜਿੱਤਿਆ ਸੀ, ਅਮਰੋ ਜਮਰੌਦ ਦਾ ਇਲਾਕਾ, ਉੱਥੇ ਨੇ ਬਹਾਦਰ ਸ਼ਾਹ, ਇਧਰ ਆਜ਼ਮ ਆ ਜਿਹੜਾ ਉਹ ਆਦਮਪੁਰ ਆ। ਜਦੋਂ ਉਹਨਾਂ ਨੂੰ ਖਬਰ ਆਈ ਬਈ ਔਰੰਗਜ਼ੇਬ ਮਰ ਗਿਆ, ਤੇ ਫਿਰ ਆਉਂਦਿਆਂ ਆਉਂਦਿਆਂ ਜਮਰੌਦ ਕਿਤੇ ਲਾਗੇ ਥੋੜਾ ਹੈ, ਆਉਂਦਿਆਂ ਆਉਂਦਿਆਂ ਇਕੱਠ ਕਰਦਿਆਂ ਕਰਦਿਆਂ ਦੱਸਦਿਆਂ ਦਸਾਉਂਦਿਆਂ ਕਿ ਮੈਂ ਰਾਜਾ ਦਿੱਲੀ ਦਾ। ਹੁਣ ਆਗਰੇ ਜਾ ਕੇ, ਪੁਰਾਣੀ ਰਾਜਧਾਨੀ ਸੀ ਆਗਰਾ, ਉੱਥੇ ਜਾ ਕੇ ਇਕੱਠੇ ਹੋਣਾ ਸੀ ਇਹਨਾਂ ਨੇ, ਉੱਥੇ ਜਾ ਕੇ ਐਲਾਨ ਕਰਨਾ ਸੀ। ਉੱਧਰੋਂ ਚੱਲ ਪਿਆ ਬਹਾਦਰ ਸ਼ਾਹ, ਇਧਰੋਂ ਆਜ਼ਮ ਚੱਲ ਪਿਆ। ਇਹਨਾਂ ਦੇ ਟਾਕਰੇ ਜਾ ਕੇ ਆਗਰੇ ਦੇ ਕੋਲ ਟਾਕਰਾ ਹੋ ਗਿਆ। ਤੇ ਜਦੋਂ ਅਜੇ ਆ ਰਿਹਾ ਸੀ ਨਾ, ਤੇ ਬਗੌਰ ਦੇ ਦੂਰ ਤੋਂ ਪਾਸੇ ਦੀ ਲੰਘਣਾ ਸੀਗਾ, ਉਹਨੇ ਇੱਕ ਗੱਲ ਸੋਚੀ ਵੀ ਜੇ ਅਸੀਂ ਲੜੇ ਤੇ ਖੂਨ ਖਰਾਬਾ ਬਹੁਤ ਹੋਊਗਾ, ਕਿਉਂਕਿ ਥੋੜਾ ਜਿਹਾ ਧਾਰਮਿਕ ਖਿਆਲਾਂ ਦਾ ਸੀ ਬਹਾਦਰ ਸ਼ਾਹ। ਆਜ਼ਮ ਕਰੂਰ ਸੁਭਾਅ ਦਾ ਸੀ ਤੇ ਜਿਹੜਾ ਬਹਾਦਰ ਸ਼ਾਹ ਸੀ ਉਹ ਕੁਝ ਧਰਮ ਦੇ ਖਿਆਲਾਂ ਵਾਲਾ ਸੀਗਾ। ਉਹਦਾ ਸੋ ਥੋੜਾ ਪਰਜਾ ਨੂੰ ਸੁਖੀ ਦੇਖਣਾ ਚਾਹੁੰਦਾ ਸੀ। ਉਹਨੇ ਮਨ ਵਿੱਚ ਵਿਚਾਰ ਕੀਤੀ ਕਿ ਲੜ ਮਰ ਕੇ ਤੇ ਰਾਜ ਲਵਾਂਗੇ ਤਾਂ ਉਹ ਸਾਡੀ ਨੀਤੀ ਬਣ ਜਾਊਗੀ, ਸੁਭਾਅ ਬਣ ਜਾਊਗਾ, ਹੋਵੇ ਨਾ। ਤੇ ਉਹਨੇ ਚਿਰ ਜਿਹੜਾ ਸਾਰਾ ਜੀਵਨ ਸੀ ਨਾ ਉਸ ਤੋਂ ਉਸ ਟਾਈਮ ਤੋਂ ਪਹਿਲਾਂ ਦਾ, ਉਹ ਭਾਈ ਨੰਦ ਜੀ ਦੇ ਕੋਲੋਂ ਖਬਰਾਂ ਲੈਂਦਾ ਲੈਂਦਾ ਰਹਿੰਦਾ ਸੀ ਆਮ ਤੌਰ ਤੇ। ਤੇ ਭਾਈ ਨੰਦ ਲਾਲ ਏਦਾਂ ਕਹਿ ਲਈ ਕਿ ਪ੍ਰਮੁੱਖ ਸੀਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ। ਹਰ ਗੱਲ ਉਹਦੀ ਸਲਾਹ ਨਾਲ ਕੀਤੀ ਜਾਂਦੀ, ਉਹਦੇ ਕੋਲ ਰਾਏ ਲਈ ਜਾਂਦੀ, ਗਿਆਨ ਦੀ ਵੀ ਲਈ ਜਾਂਦੀ, ਰਾਜਨੀਤੀ ਦੀ ਵੀ ਲਈ ਜਾਂਦੀ, ਹਰ ਪ੍ਰਕਾਰ ਦੀ ਸਲਾਹ। ਬਹੁਤ ਵੱਡਾ ਵਿਦਵਾਨ ਸੀਗਾ ਭਾਈ ਨੰਦ ਲਾਲ ਜੀ। ਉਹਨੇ ਸੋਚਿਆ ਵੀ ਨੰਦ ਲਾਲ ਸਤਿਗੁਰਾਂ ਦੇ ਬਹੁਤ ਨਜ਼ਦੀਕ ਆ, ਆਪਾਂ ਇੱਕ ਪਤਾ ਕੋਈ ਨਾ ਕੰਮ ਬਣਦਾ ਹੋਵੇ ਤਾਂ ਤੇ ਰੱਬ ਦਾ ਵਾਸਤਾ ਪਾਉਂਦੇ ਆ ਵੀ ਰੱਬ ਦੇ ਵਾਸਤੇ ਆਹ ਚੀਜ਼ ਮੈਨੂੰ ਦੇ ਦੇ, ਮੈਨੂੰ ਬਹੁਤ ਸਖਤ ਜ਼ਰੂਰਤ ਹੈ। ਰੱਬ ਦਾ ਵਾਸਤਾ ਪਾਉਂਦਾ ਹੈ, ਗੁਰੂ ਦਾ ਵਾਸਤਾ ਪਾਉਂਦਾ ਬੰਦਾ। ਹੁਣ ਉਹਨੇ ਸੋਚਿਆ ਵੀ ਜੇ ਮੇਰੀ ਕੋਈ ਦੁਨੀਆ ਤੇ ਮਦਦ ਕਰਨ ਵਾਲਾ ਤੇ ਜਿਹਨੇ ਔਰੰਗਜ਼ੇਬ ਦੇ ਨਾਲ ਏਡੀ ਵੱਡੀ ਫੌਜ ਦੇ ਨਾਲ ਏਡੇ ਸਖਤ ਸੁਭਾਅ ਵਾਲੇ ਰਾਜੇ ਦਾ ਮੁਕਾਬਲਾ ਕੀਤਾ, ਚੌਦਾਂ ਜੰਗਾਂ ਲੜੀਆਂ, ਚੌਦਾਂ ਜੰਗਾਂ, ਚੌਦਾਂ ਚੌਦਾਂ ਲੜਾਈਆਂ ਮੰਨ ਲਓ ਤੁਸੀਂ, ਚੌਦਾਂ ਮੈਦਾਨਾਂ ਵਿੱਚ ਲੜਾਈਆਂ ਹੋਈਆਂ ਤੇ ਜਿੱਤ ਕਿਹਦੀ ਹੋਈ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਐਡੇ ਵੱਡੇ ਰਾਜ ਦੇ ਨਾਲ ਜਿਹੜਾ ਮੁਕਾਬਲਾ ਲੈ ਸਕਦਾ ਤਾਂ ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੈ ਸਕਦਾ। ਇਹ ਗੱਲ ਵੱਖਰੀ ਹੈ ਪਿਆਰੋ, ਜਿਹੜਾ ਤਲਵਾਰ ਦਾ ਯੁੱਧ ਸੀ ਨਾ, ਲੜਾਈ ਸੀ, ਉਹ ਉਹ ਤੋਂ ਹੀ ਤਲਵਾਰ ਦੇ ਨਾਲ ਲੜਾਈ। ਜਿਹੜਾ ਪੰਦਰਵਾਂ ਜੰਗ ਸੀ ਨਾ, ਪੰਦਰਵਾਂ ਜੰਗ ਜੰਗ ਫਿਰ ਚੌਦਵੀਂ ਲੜਾਈ ਛੱਡ ਕੇ ਤਲਵਾਰ ਵਾਲੀ ਤੇ ਕਰਮ ਦੀ ਕਲਮ ਦੇ ਨਾਲ ਯੁੱਧ ਕੀਤਾ। ਉਹ ਯੁੱਗ ਯੁੱਧ ਫਿਰ ਨਾ ਇਸ ਔਰੰਗਜ਼ੇਬ ਕੋ ਸਹਾਰਿਆ ਨਹੀਂ ਗਿਆ, ਜਿਹਨੂੰ ਅਸੀਂ ਜ਼ਫਰਨਾਮਾ ਕਹਿੰਦੇ ਹਾਂ, ਜਿਹਨੂੰ ਜਿੱਤ ਦੀ ਚਿੱਠੀ ਚਿੱਠੀ ਮੰਨਦੇ ਅਸੀਂ। ਤੇ ਇਹ ਮਨ ਵਿਚਾਰ ਬਣਾ ਕੇ ਤੇ ਕੁਝ ਆਪਣੇ ਖਾਸ ਨਜ਼ਦੀਕੀ ਅਹੁਦੇਦਾਰ ਭੇਜੇ ਸਤਿਗੁਰਾਂ ਦੇ ਚਰਨਾਂ ਵਿੱਚ, ਅਰ ਭਾਈ ਨੰਦ ਲਾਲ ਜੀ ਦਾ ਵਾਸਤਾ ਪਾਇਆ। ਉਹਨਾਂ ਨੂੰ ਸਮਝਾਇਆ ਕਿ ਭਾਈ ਨੰਦ ਲਾਲ ਦਾ ਵਾਸਤਾ ਪਾਉਣਾ, ਵੀ ਨੰਦ ਲਾਲ ਜੀ ਦੇ ਵਾਸਤੇ ਸਾਡੀ ਮਦਦ ਕਰ ਦਿਓ, ਔਰੰਗਜ਼ੇਬ ਦਾ ਇਹ ਬੇਨਤੀ ਹੈ। ਹੁਣ ਦੇਖੋ, ਬਾਪ ਤੇ ਸਾਰੀ ਉਮਰ ਲੜਦਾ ਰਿਹਾ, ਮਰਦੇ ਦਮ ਤੱਕ ਲੜਦਾ ਰਿਹਾ, ਇਹ ਨਹੀਂ ਕਿਹਾ ਵੀ ਮੈਂ ਉਹਨਾਂ ਦੀ ਔਲਾਦ ਨੂੰ ਦੁਖੀ ਕਰਾਂ। ਗੁਰੂ ਗੋਬਿੰਦ ਸਿੰਘ ਨੇ ਨਹੀਂ ਸੋਚਿਆ ਵੀ ਮੈਂ ਆਪਣਾ ਪੁੱਤਰਾ ਬਦਲਾ ਜਿਹੜਾ ਨਾ ਪੁੱਤਰਾਂ ਤੋਂ ਲੈ ਲਵਾਂ, ਇਹਨਾਂ ਵਿੱਚ ਲੜਾਈ ਹੋਈ ਮੈਂ ਉਸ ਲੜਾਈ ਦਾ ਫਾਇਦਾ ਲੈ ਲਵਾਂ। ਨਹੀਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜ ਦਾ ਭੁੱਖ ਨਹੀਂ ਸੀ। ਰਾਜ ਦੀ ਭੁੱਖ ਹੁੰਦੀ ਤੇ ਜਿਹੜੇ ਚੌਦਾਂ ਜੰਗ ਲੜੇ ਉਹ ਅਠਾਰਾਂ ਉੱਥੇ ਜਿੱਤ ਸੀ ਨਾ, ਉੱਥੇ ਉਹ ਰਾਜ ਕਰ ਸਕਦੇ ਸੀ। ਚੌਦਾਂ ਜੰਗਾਂ ਦਾ ਜਿਹੜਾ ਏਰੀਆ ਕੋਈ ਥੋੜਾ ਤੇ ਛੋਟਾ ਤਾਂ ਨਹੀਂ ਸੀਗਾ ਨਾ, ਉੱਥੇ ਰਾਜ ਕਰ ਸਕਦੇ ਸੀ ਉਹ ਜਗ੍ਹਾ ਮੱਲ ਕੇ, ਪਰ ਨਹੀਂ, ਜਗ੍ਹਾ ਨਹੀਂ ਮੱਲੀ। ਕੇਵਲ ਧਰਮ ਦੀ ਰਾਖੀ ਵਾਸਤੇ ਜੰਗ ਯੁੱਧ ਜ਼ਰੂਰ ਹੋਏ, ਪਰ ਕਬਜ਼ਾ ਕਿਤੇ ਨਹੀਂ ਕੀਤਾ। ਹੁਣ ਪਾਤਸ਼ਾਹ ਨੇ ਇਹ ਨਹੀਂ ਸੋਚਿਆ। ਉਹਨੇ ਕਿਹਾ ਜੇ ਔਰੰਗਜ਼ੇਬ ਦੀ ਬੇਨਤੀ ਆਈ ਆ ਤੇ ਜੋ ਸ਼ਰਨ ਆਵੇ ਤੇ ਸਕੰਠ ਲਾਵੇ। ਇਹ ਗੁਰੂ ਘਰ ਦਾ ਅਸੂਲ ਆ ਵੀ ਜਿਹੜਾ ਸ਼ਰਨ ਵਿੱਚ ਆ ਗਿਆ, ਚਾਹੇ ਦੁਸ਼ਮਣ ਆ ਗਿਆ, ਪਾਪੀ ਆ ਗਿਆ, ਪੁੰਨੀ ਆ ਗਿਆ, ਕਮਜ਼ੋਰ ਆ ਗਿਆ, ਬਲਵਾਨ ਆ ਗਿਆ, ਸ਼ਰਨ ਆਏ ਦੀ ਰੱਖਣੀ। ਮੈਂ ਇੱਕ ਉਦਾਹਰਨ ਦੇਵਾਂ ਤੁਹਾਨੂੰ ਵੀ ਸ਼ਰਨ ਆਏ ਦੀ ਕਿਵੇਂ ਰੱਖ ਰੱਖੀ ਜਾਂਦੀ ਹੈ।
ਹੁਣ ਇਹ ਔਰੰਗਜ਼ੇਬ ਦਾ ਬ- ਲੜਕਾ ਜਿਹੜਾ ਹੈ ਬਹਾਦਰ ਸ਼ਾਹ, ਹੁਣ ਹੈ ਤੇ ਦੁਸ਼ਮਣ ਦਾ ਮੁੰਡਾ, ਪਰ ਸ਼ਰਨ ਆ ਗਿਆ। ਇਹ ਸ਼ਰਨ ਦੀ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨ ਲੱਗਾ ਸੀ। ਚਿਤੌੜ ਦੇ ਰਾਜਪੂਤ ਕੁਛ ਨਾ ਆਕੜ ਗਏ ਔਰੰਗਜ਼ੇਬ ਦੇ ਨਾਲ। ਔਰੰਗਜ਼ੇਬ ਨੇ ਉਹਨਾਂ ਦੀ ਭੈਣ ਦਾ ਡੋਲਾ ਮੰਗਿਆ, ਲੜਾਈ ਹੋਈ। ਹੁਣ ਰਾਜਪੂਤ ਥੋੜੇ ਜਿਹੇ ਆ ਤੇ।